ਨਵੇਂ ਨੇਤਰਤਵ ਤੇ ਹੋਰ ਕੋਈ ਪਾਰਟੀ ਨੂੰ ਅੰਦਰ ਡੱਕਿਆ ਜਾ ਰਿਹਾ। ਉਹਨਾਂ ਨੂੰ ਜਿੰਨੀ ਮਰਜ਼ੀ ਘਰ ਚ ਪ੍ਰੋਬਲਮ ਹੋਵੇ, ਉਹਨਾਂ ਨੂੰ ਪੈਰੋਲ ਦੇ ਉੱਤੇ ਛੁੱਟੀ ਨਹੀਂ ਦਿੱਤੀ ਜਾ ਰਹੀ। ਇੱਥੇ ਉਹ ਸਾਡਾ ਸਾਹਿਬ, ਉਹ ਰਾਮ ਰਹੀਮ, ਜਿਹਦੇ ਉੱਤੇ ਬਲਾਤਕਾਰ ਦਾ ਕੇਸ ਹੈ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਦੀ ਸਿੰਘਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਅਨੇਕਾਂ ਚੱਲਿਆ ਸੀਗਾ, ਹਲਾਓ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਇਸ ਨੂੰ ਲੜਿਆ ਕਾਫੀ ਸਾਲ ਤੋਂ ਲੜਦਾ ਆ ਰਿਹਾ, ਪਰ ਕਦੇ ਇਕੱਠਿਆਂ ਕੱਲਿਆਂ ਲੜਾਈ ਦੇ ਵਿੱਚ ਕੁਝ ਪ੍ਰਾਪਤ ਨਹੀਂ ਹੋਣਾ। ਮੇਰੇ ਵੀਰ, ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੌਮੀ ਇਨਸਾਫ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘਾਂ ਦੀ ਰਿਹਾਈ ਦਾ ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦੀ ਸਿੰਘਾਂ ਦੀ ਰਿਹਾਈ ਦਾ ਸਾਂਝਾ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਠੀਕ ਹੈ ਭਾਈ, ਅੱਜ ਇੱਕ ਧਰਨਾ ਹੈ, ਕਾਹਦੇ ਸੰਬੰਧ ਵਿੱਚ, ਕੀ ਕਹਿਣਾ ਚਾਹੋਗੇ ਅੱਜ?
ਅੱਜ ਅਸੀਂ ਕੌਮੀ ਇਨਸਾਫ ਮੋਰਚਾ ਮੋਰਚੇ ਵੱਲੋਂ ਦੀ ਹਮਾਇਤ ਦੇ ਵਿੱਚ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਦਿੱਲੀ ਅਹ, ਚੰਡੀਗੜ੍ਹ ਦੇ ਵਿੱਚ ਮੋਰਚਾ ਚੱਲ ਰਿਹਾ ਪਿਛਲੇ ਤਿੰਨ ਸਾਲ ਤੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਦੀ ਹਮਾਇਤ ਜਿੱਥੇ ਬਹਿਰਾਮ ਟੋਲ ਪਲਾਜ਼ੇ ਤੇ ਅਹ, ਜਿਹੜਾ ਬਾਰਾਂ ਤੋਂ ਤਿੰਨ ਵਜੇ ਤੱਕ ਟੋਲ ਪਲਾਜ਼ਾ ਫ੍ਰੀ ਕਰਕੇ ਧਰਨਾ ਦੇ ਰਹੇ ਹਾਂ। ਇਹਦਾ ਮਕਸਦ ਜਿਹੜੇ ਸਿੰਘ ਲੰਬੇ ਸਮੇਂ ਤੋਂ ਸ- ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਲੰਬੇ ਸਮੇਂ ਤੋਂ ਇਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ। ਇੱਥੇ ਭਾਵੇਂ ਵੱਖ-ਵੱਖ ਸਰਕਾਰਾਂ ਆਈਆਂ, ਕੇਂਦਰ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਪੰਦਰਾਂ ਪੰਦਰਾਂ ਸਾਲ ਜਿਹੜੇ ਆ ਉਹ ਲੋਕ ਰਾਜ ਕਰ ਗਏ। ਜਦੋਂ ਸੱਤਾ ਤੋਂ ਬਾਹਰ ਹੁੰਦੇ ਆ, ਉਸ ਵੇਲੇ ਆਪਣੇ ਕੁਝ ਸਿਆਸੀ ਫਾਇਦੇ ਲੈਣ ਦੇ ਲਈ ਜਿਹੜਾ ਉਹ ਨਾਰਾ ਚੁੱਕਦੇ ਆ ਤੇ ਜਦੋਂ ਮਤਲਬ ਉਹਨਾਂ ਨੂੰ ਲੋੜ ਹੁੰਦੀ ਆ ਤਾਂ ਇਹ ਬਹੁਤ ਸਾਰੇ ਜਿਹੜੇ ਆ ਬੁੱਧੀਜੀਵੀ, ਦੇਸ਼ ਦੇ ਵਿੱਚ ਬੁੱਧੀਜੀਵੀ ਪ੍ਰੋਫੈਸਰ, ਉਹ ਸਰਕਾਰ ਨੇ ਜਿਹੜੇ ਆ ਉਹ ਬਿਨਾਂ ਮੁਕੱਦਮਾ ਚਲਾਏ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਡੱਕ ਡੱਕੇ ਆ ਲੰਬੇ ਸਮੇਂ ਤੋਂ, ਉਹਨਾਂ ਦੀਆਂ ਉਹਨਾਂ ਨੂੰ ਕੋਈ ਜ਼ਮਾਨਤਾਂ ਨਹੀਂ ਦਿੱਤਾ ਦਿੱਤੀਆਂ ਜਾ ਰਹੀਆਂ। ਦੂਜੇ ਪਾਸੇ ਰਾਮ ਰਹੀਮ ਵਰਗੇ, ਜਿਨ੍ਹਾਂ ਨੂੰ ਬਲਾਤਕਾਰ ਦੇ ਕੇਸ ਵਿੱਚ, ਕਤਲ ਦੇ ਕੇਸ ਵਿੱਚ ਦੋਹਰੀ ਸਜ਼ਾ ਹੋਈ ਆ, ਉਹਨਾਂ ਨੂੰ ਬਾਰ-ਬਾਰ ਜਿਹੜੀ ਪਰੋਲ ਦਿੱਤੀ ਜਾ ਰਹੀ ਆ। ਤੇ ਜਿਹੜੇ ਲੋਕ ਪੱਖੀ ਸੰਘਰਸ਼ ਕਰਦੇ ਆ, ਲੋਕ ਪੱਖੀ ਲੀਡਰ ਆ, ਉਹਨਾਂ ਦੇ ਪਰਚੇ ਦਰਜ ਕੀਤੇ ਜਾ ਰਹੇ ਆ ਜਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ। ਇੱਕ ਮਿਸਾਲ ਆ ਪਿਛਲੇ ਲਗਭਗ ਦੋ ਮਹੀਨੇ ਪਹਿਲਾਂ ਦੀ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਬਿੱਕਰ ਸਿੰਘ ਹਥੋਆ ਨੂੰ ਪਿਛਲੇ ਕਿਤੇ ਕੇਸ ਦੇ ਵਿੱਚ ਦਰਜ ਕੀਤਾ ਜਾ ਗ੍ਰਿਫਤਾਰ ਕੀਤਾ ਸੀ। ਉਹਦਾ ਕਸੂਰ ਇਹ ਸੀ ਕਿ ਉਹ ਪੰਜਾਬ ਦੇ ਵਿੱਚ ਦਲਿਤਾਂ ਦਾ ਜਿਹੜਾ ਪੰਚਾਇਤੀ ਜ਼ਮੀਨ 'ਚ ਤੀਜਾ ਹਿੱਸਾ ਸੰਵਿਧਾਨ ਦੇ ਮੁਤਾਬਕ ਬਣਦਾ, ਉਹ ਹੱਕ ਉਹਨਾਂ ਨੂੰ ਲੈ ਕੇ ਦੇਣ ਦੀ ਲੜਾਈ ਲੜ ਰਿਹਾ ਸੀਗਾ। ਜਦੋਂ ਉਹਦੇ ਪਿਤਾ ਦੀ ਮੌਤ ਹੋਈ, ਉਹਨੂੰ ਹੱਥ ਕੜੀ ਲਾ ਕੇ ਜਿਹੜਾ ਪਰੋਲ ਨਹੀਂ ਦਿੱਤੀ ਗਈ, ਹੱਥ ਕੜੀ ਲਾ ਕੇ ਜਿਹੜਾ ਉਹ ਲਿਆਂਦਾ ਗਿਆ। ਜਦੋਂ ਉਸ ਨੌਜਵਾਨ ਨੇ ਆਪਣੇ ਪਿਤਾ ਨੂੰ, ਪਿਤਾ ਦੀ ਅਰਥੀ ਨੂੰ ਕੰਧਾ ਦਿੱਤਾ ਤਾਂ ਉਹਦੇ ਹੱਥ ਕੜੀ ਲੱਗੀ ਉਹ ਹੋਈ ਲੱਗੀ ਹੋਈ ਸੀ ਉਸ ਵੇਲੇ ਵੀ, ਜਿਹੜੀ ਉਹਦੀ ਹੱਥ ਕੜੀ ਨਹੀਂ ਖੋਲੀ ਗਈ ਰਹੀ। ਤੇ ਦੂਜੇ ਪਾਸੇ ਜਦੋਂ ਉਹ ਜਾਂਦਾ, ਗੁਰਦੁਆਰਾ ਸਾਹਿਬ ਜਾਂਦਾ, ਉੱਥੇ ਵੀ ਉਹਦੀ ਹੱਥ ਕੜੀ ਨਹੀਂ ਖੋਲੀ ਜਾਂਦੀ। ਤੇ ਦੂਜੇ ਪਾਸੇ ਜਿਹੜੇ ਬਲਾਤਕਾਰੀ ਆ, ਜਿੱਦਾਂ ਮੈਂ ਪਹਿਲਾਂ ਕਿਹਾ, ਉਹਨਾਂ ਨੂੰ ਜਿਹੜੀ ਆ ਉਹ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਆ। ਇੱਕ ਕੁਲਦੀਪ ਸੈਂਗਰ ਨਾਂ ਦਾ ਜਿਹੜਾ ਆ ਉਹ ਆਰਐਸਐਸ ਦਾ ਲੀਡਰ ਆ, ਉਹ ਬਲਾਤਕਾਰ ਦੇ ਕੇਸ ਚ ਅੰਦਰ ਰਿਹਾ, ਉਹਨੂੰ ਜਿਹੜਾ ਉਹਦੇ ਕੇਸ ਖਤਮ ਕਰਕੇ ਉਹਨੂੰ ਰਿਹਾ ਕੀਤਾ ਗਿਆ।
ਅੱਜ ਕਿੰਨੇ ਵਜੇ ਤੱਕ ਅਹ, ਚੱਲੂਗਾ ਤੁਹਾਡਾ ਧਰਨਾ ਇਹ ਜੋ ਫ੍ਰੀ ਟੂਲ?
ਅਸੀਂ ਇਹਨੂੰ ਤਿੰਨ ਵਜੇ ਤੱਕ ਜਿਹੜਾ ਮੋਰਚੇ ਵੱਲੋਂ ਇਹ ਸੱਦਾ ਦਿੱਤਾ ਗਿਆ, ਕੌਮੀ ਇਨਸਾਫ ਮੋਰਚੇ ਵੱਲੋਂ, ਸਮਾਂ ਬਾਰਾਂ ਤੋਂ ਤਿੰਨ ਵਜੇ ਤੱਕ, ਇਹਨੂੰ ਤਿੰਨ ਵਜੇ ਤੱਕ ਜਾਰੀ ਰੱਖਾਂਗੇ। ਤਿੰਨ ਵਜੇ ਜਿਹੜਾ ਇਹਦੀ ਸਮਾਪਤੀ ਕੀਤੀ ਜਾਊਗੀ।
ਇਸ ਤੋਂ ਅੱਗੇ ਰ- ਰਣਨੀਤੀ ਕੀ ਹੈ ਇਸ ਤੋਂ ਅੱਗੇ?
ਅੱਗੇ ਜਿਹੜੀਆਂ ਪਹਿਲਾਂ ਵੀ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚਾ ਆ, ਉਹ ਕੌਮੀ ਇਨਸਾਫ ਮੋਰਚੇ ਦਾ ਇਸ ਮਸਲੇ ਤੇ ਜਿਹੜਾ ਸਮਰਥਨ ਕਰ ਰਿਹਾ ਬਾਰ-ਬਾਰ। ਅਸੀਂ ਚੰਡੀਗੜ੍ਹ ਜਾ ਕੇ ਵੀ ਉੱਥੇ ਜਿਹੜੇ ਆ ਉਹਨਾਂ ਦੀ ਹਮਾਇਤ ਕੀਤੀ ਆ, ਉਹਨਾਂ ਦੇ ਧਰਨੇ ਵਿੱਚ ਸ਼ਾਮਲ ਹੋਏ ਆ। ਜੋ ਵੀ ਸੱਦਾ ਸ- ਕੌਮੀ ਇਨਸਾਫ ਮੋਰਚੇ ਵੱਲੋਂ ਸੰਯੁਕਤ ਮੋਰਚੇ ਦੇ ਨਾਲ ਮੀਟਿੰਗ ਕਰਕੇ ਜਿਹੜਾ ਵੀ ਪ੍ਰੋਗਰਾਮ ਉੱਪਰੋਂ ਆਊਗਾ, ਅਸੀਂ ਉਹਨੂੰ ਉਸੇ ਢੰਗ ਦੇ ਨਾਲ ਲਾਗੂ ਕਰਾਂਗੇ।
ਠੀਕ ਹੈ ਜੀ, ਅੱਜ ਧਰਨੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਧਰਨਾ ਸੀ, ਕੌਮੀ ਇਨਸਾਫ ਮੋਰਚੇ ਦੇ ਜੋ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ ਤੇ ਸਜ਼ਾਵਾਂ ਦਿੱਤੀਆਂ ਹੋਈਆਂ ਸਜ਼ਾਵਾਂ ਤੋਂ ਵੀ ਵਾਧੂ ਡੇਢ ਗੁਣਾ ਸਜ਼ਾਵਾਂ ਵੱਧ ਭੁਗਤ ਚੁੱਕੇ ਹਨ, ਉਹਦੇ ਸਬੰਧ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਹੈ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤਿੰਨ ਘੰਟੇ ਬਾਰਾਂ ਤੋਂ ਤਿੰਨ ਵਜੇ ਤੱਕ ਟੋਲ ਪਲਾਜ਼ੇ ਬੰਦ ਕਰਨੇ। ਸੋ ਅੱਜ ਬਾਰਾਂ ਤੋਂ ਤਿੰਨ ਵਜੇ ਤੱਕ ਟੋਲ ਪਲਾਜ਼ੇ ਬੰਦ ਕੀਤੇ ਗਏ। ਕੌਮੀ ਇਨਸਾਫ ਮੋਰਚੇ ਦੇ ਜੋ ਬੰਦੀ ਸਿੰਘ ਹੈ, ਜੋ ਸਰਕਾਰਾਂ ਸਮੇਂ-ਸਮੇਂ ਦੇ ਸਰਕਾਰਾਂ ਆਪਣਾ ਹਕੂਮਤ ਆਪਣਾ ਜੋ ਵੀ ਤਸ਼ੱਦਦ ਕਰਦੀ ਜਾਂ ਜੋ ਬੇਇਨਸਾਫੀ ਕਰਦੀ ਹੈ, ਉਸ ਸਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਇਨਸਾਨੀਅਤ ਪੱਖ ਨੂੰ ਦੇਖਦੇ ਹੋਏ ਕੌਮੀ ਇਨਸਾ- ਇਨਸਾਫ ਮੋਰਚੇ ਦੀ ਹਮਾਇਤ ਦੇ ਵਿੱਚ ਆਈਆਂ ਹਨ।
ਇਹ ਅੱਜ ਸਾਰੇ ਪੰਜਾਬ ਦੇ ਵਿੱਚ ਹੀ ਟੋਲ ਪਲਾਜ਼ੇ ਬੰਦ ਆ?
ਹਾਂ, ਅੱਜ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ਾ ਐਸਕੇਐਮ ਦੀ ਕਾਲ ਦੇ ਉੱਤੇ ਅ, ਕੌਮੀ ਇਨਸਾਫ ਮੋਰਚੇ ਲਈ ਬੰਦ ਦੇ ਸੱਦੇ ਤੇ ਆਏ ਆ।
ਆਉਣ ਵਾਲੀ ਰਣਨੀਤੀ ਕਿਹੋ ਜਿਹੀ ਆ ਅਗਲਾ?
ਆਉ- ਆਉਣ ਵਾਲੀ ਜੋ ਰਣਨੀਤੀ ਹੋਏਗੀ, ਜੋ ਕੌਮੀ ਇਨਸਾਫ ਮੋਰਚੇ ਦੇ ਸ- ਰਿਹਾਈ ਦੇ ਸਬੰਧ ਵਿੱਚ ਐਸਕੇਐਮ ਦੀ ਕਾਲ ਆਏਗੀ, ਅਸੀਂ ਉਹ ਉਹਦੇ ਉੱਤੇ ਫਿਰ ਆਉਣ ਵਾਲੇ ਸਮੇਂ ਦੇ ਉੱਤੇ ਪੂਰਾ ਪਹਿਰਾ ਦੇਵਾਂਗੇ। ਜੋ ਵੀ ਕਾਲ ਹੈਗੀ, ਉਹਨੂੰ ਅਟੈਂਡ ਕਰਾਂਗੇ।
ਸੋ ਅੱਜ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਕਿ ਬਹੁਤ ਵੱਡਾ ਪ੍ਰੋਗਰਾਮ ਲਿਖਿਆ ਤੁਸੀਂ?
ਅਸੀਂ ਅੱਜ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜੋ ਤੁਸੀਂ ਅਨਸਾ- ਅ, ਬੇਇਨਸਾਫੀਆਂ ਕਰ ਰਹੇ ਆ, ਮਨੁੱਖੀ ਅ, ਲੋਕਾਂ ਦਾ ਘਾਣ ਹੋ ਰਿਹਾ, ਜੋ ਕਿ ਸੰਵਿਧਾਨ ਤੋਂ ਵੀ ਬਾਹਰ ਹੋ ਕੇ ਤੁਸੀਂ ਮਨੁੱਖੀ ਤਾ- ਅ, ਘਾਣ ਕਰ ਰਹੇ ਆ, ਇਹਦੇ ਉੱਤੇ ਗੌਰ ਕਰੋ। ਜੋ ਦ- ਦ- ਉਹਨਾਂ ਦੀ ਸ- ਅ, ਤਸ਼ੱਦਦ ਹੋ ਰਿਹਾ, ਘਾਣ ਹੋ ਰਿਹਾ, ਉਹਨਾਂ ਨੂੰ ਬੰਦ ਕੀਤਾ ਜਾਵੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੋ ਵੀ ਜੇਲ੍ਹਾਂ ਵਿੱਚ ਬੰਦ ਕੈਦੀ, ਪੱਤਰਕਾਰ, ਪ੍ਰੋਫੈਸਰ, ਬੁੱਧੀਜੀਵੀ ਸਭ ਨੂੰ ਰਿਹਾ ਕੀਤਾ ਜਾਵੇ। ਜੋ ਕਿ ਪੱਤਰਕਾਰਾਂ ਉੱਤੇ ਵੀ ਅੱਜ ਪਰਚੇ ਪੰਜਾਬ ਦੀ ਮੌਜੂਦਾ ਸਰਕਾਰ ਬਣਾ ਰਹੀ ਹੈ। ਜੋ ਪੱਤਰਕਾਰ ਸੱਚ ਬੋਲਦਾ, ਸੱਚ ਦੀ ਆਵਾਜ਼ ਨੂੰ ਉਠਾਉਂਦਾ, ਉਹਦੇ ਤੇ ਪਰਚੇ ਅੱਜ ਦੇ ਸਮੇਂ ਦੇ ਵਿੱਚ ਵੀ ਪੱਤਰਕਾਰਾਂ ਦੇ ਵੀ ਪਰਚੇ ਹੋ ਰਹੇ ਆ। ਇਹਨਾਂ ਨੇ ਕਿਸੇ ਵਰਗ ਨੂੰ ਵੀ ਬਖਸ਼ਿਆ ਨਹੀਂ ਪੰਜਾਬ ਦੇ ਵਿੱਚ। ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਦੇ ਇਹ ਤੇ ਪਰਚੇ ਬਣਾ ਰਹੇ ਆ।
ਲਾਅ ਐਂਡ ਆਰਡਰ ਦੀ ਸਥਿਤੀ ਵੀ ਬਹੁਤ ਨਾਜ਼ੁਕ ਆ, ਹਰ ਰੋਜ਼ ਗੋਲੀਆਂ, ਉਹਨਾਂ ਬਾਰੇ ਕੀ ਕਹਿਣਾ?
ਦੁਬਾਰਾ ਬੋਲੋ।
ਕਿਉਂਕਿ ਗੈਂਗਸਟਰ, ਹਰ ਰੋਜ਼ ਗੋਲੀਆਂ ਚੱਲਦੀਆਂ, ਅੱਜ ਕੁਆੜੇ ਗੋਲੀ ਚੱਲੀ ਸੁਬਾਹ ਤੋਂ, ਕੀ ਕਹਿਣਾ ਚਾਹੋਗੇ?
ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਚਲੋ ਇਹਦੇ ਵਿੱਚ ਪਹਿਲੋਂ ਵੀ ਲਾਅ ਆਰਡਰ ਦੀ ਸਥਿਤੀ ਇੰਨੀ ਤੇ ਸਰਕਾਰਾਂ ਦੇ ਕੋਲ ਕਾਬੂ ਨਹੀਂ, ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਇਸ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਲਾਅ ਐਂਡ ਆਰਡਰ ਬਾਰੇ, ਨਸ਼ਿਆਂ ਬਾਰੇ, ਬੇਰੁਜ਼ਗਾਰੀ ਬਾਰੇ। ਇਹ ਸ- ਜੋ ਵੀ ਵਾਅਦੇ ਇਹਨਾਂ ਨੇ ਅ, ਜਨਤਾ ਨਾਲ ਕੀਤੇ ਸੀ, ਇਹ ਸਾਰੇ ਵਾਅਦਿਆਂ ਤੇ ਫੇਲ ਹੋਈ ਹੈ। ਲਾ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਹੁਤ ਨਾਜ਼ੁਕ ਬਣੀ ਹੋਈ ਹੈ। ਕੋਈ ਦਿਨ ਐਸਾ ਨਹੀਂ ਜਿਸ ਦਿਨ ਕਤਲੋਗਾਰਤ ਨਹੀਂ ਹੋ ਰਹੀ। ਹਰ ਪਾਸੇ ਗੋਲੀਆਂ ਦੀ ਆਵਾਜ਼ ਹੈ, ਫਲਾ- ਇਸ ਜਗ੍ਹਾ ਇੰਨੇ ਗੋਲੀਆਂ ਨਾਲ ਭੁੰਨ ਦਿੱਤੇ, ਇਸ ਜਗ੍ਹਾ ਗੈਂਗਸਟਰਾਂ ਨੇ ਇੰਨੇ ਗੋਲੀਆਂ ਨਾਲ ਭੁੰਨ ਦਿੱਤੇ, ਜਦ ਕਿ ਗੈ- ਗੈਂਗਸਟਰ ਫਿਰੌਤੀਆਂ ਵੀ ਲੈ ਰਹੇ ਆ। ਜੇ ਕੋਈ ਫਿਰੌਤੀ ਨਹੀਂ ਦਿੰਦੇ ਤਾਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਅੱਜ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਬਣੇ ਹੋਏ ਨੇ।
ਕੀ ਅੱਜ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਟੋਲ ਫਰੀ ਕਰਨ ਦਾ ਜਿਹੜਾ ਪ੍ਰੋਗਰਾਮ ਸੀ, ਇਹ ਸਾਰੇ ਪੰਜਾਬ ਦੇ ਵਿੱਚ ਸੀ। ਇਹ ਇਹ ਧਾਰਮਿਕ ਜਥੇਬੰਦੀਆਂ ਵੱਲੋਂ, ਸੰਯੁਕਤ ਕਿਸਾਨ ਮੋਰਚੇ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਤੇ ਕੁਝ ਇੱਕ ਰਾਜਨੀਤਿਕ ਪਾਰਟੀਆਂ ਵੱਲੋਂ, ਜਿਹੜੇ ਸਮਝਦੇ ਆ ਵੀ ਜਿਹੜੇ ਲੋਕਾਂ ਨੂੰ ਨਜਾਇਜ਼ ਜੇਲ੍ਹਾਂ ਦੇ ਵਿੱਚ ਧੱਕਿਆ ਹੋਇਆ, ਬਹੁਤ ਸਾਰੇ ਲੋਕਾਂ ਤੇ ਕੇਸ ਵੀ ਨਹੀਂ ਹਲੇ ਹੈਗੇ, ਉਹਨਾਂ ਨੂੰ ਸਾਲਾਂ ਬੱਧੀ ਜਿਹੜਾ ਆ ਨਾ ਤਾਂ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਂਦੀ ਹੈ, ਨਾ ਉਹਨਾਂ ਨੂੰ ਛੱਡਿਆ ਜਾ ਰਿਹਾ। ਬਹੁਤ ਸਾਰੇ ਜਿਹੜੇ ਦਵਿੰਦਰ ਪ੍ਰੋਫੈਸਰ ਦਵਿੰਦਰ ਭੁੱਲਰ ਵਰਗੇ, ਜਿਨ੍ਹਾਂ ਨੇ ਆਪਣੀ ਉਮਰ ਦੁਆ ਆਪਣੀ ਕੈਦ ਜਿਹੜੀ ਹੈ ਵੀਹ ਸਾਲੀ ਹੈ, ਉਹ ਪੂਰੀ ਕਰ ਲਈ ਹੈ, ਬਿਮਾਰੀ ਦੇ ਬਾਵਜੂਦ ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਉਮਰ ਖਾਲਿਦ ਵਰਗੇ, ਸ਼ਰਜੀਲ ਇਮਾਮ ਵਰਗੇ, ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਵਿੱਚ ਵੀ ਪਿਛਲੇ ਦਿਨੀ ਜਿਹੜੀ ਹੈ ਜ਼ਮਾਨਤ ਲਈ ਹੈ, ਸੁਪਰੀਮ ਕੋਰਟ ਨੇ ਉਹਨਾਂ ਨਾਲ ਵੀ ਵਿਤਕਰਾ ਕੀਤਾ, ਜਦ ਕਿ ਜਿਹੜੇ ਪੰਜ ਜਣੇ ਹੋਰ ਸੀ ਉਸੇ ਕੇਸ 'ਚ, ਜਿਨ੍ਹਾਂ ਦਾ ਸੇਮ ਕੇਸ ਸੀ, ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਹੈ, ਇਹਨਾਂ ਦੋ ਨੂੰ ਜਿਹੜੀ ਉਹ ਜ਼ਮਾਨਤ ਵੀ ਨਹੀਂ ਦਿੱਤੀ ਗਈ। ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੇ ਲੋਕ ਸਰਕਾਰਾਂ ਦੀਆਂ ਵਧੀਕੀਆਂ ਦੇ ਖਿਲਾਫ, ਧੱਕੇ ਦੇ ਖਿਲਾਫ ਆਵਾਜ਼ ਉਠਾਉਂਦੇ ਆ, ਉਹਨਾਂ ਤੇ ਸਰਕਾਰ ਰੋਜ਼ ਜਿਹੜੀ ਪਰਚੇ ਦਰਜ ਕਰਦੀ ਹੈ। ਆਹ ਗੈਂਗਸਟਰਾਂ ਦਾ ਜਿਹੜਾ ਮਸਲਾ ਸਰਕਾਰ ਨੇ ਹੱਲ ਕਰਨਾ ਸੀ, ਇਹ ਜਿਹੜੇ ਦਿਨੋਂ ਦਿਨ ਸਰਕਾਰ ਦੀ ਨਲਾਇਕੀ ਕਰਕੇ ਵੱਧ ਰਹੇ ਆ। ਸਰਕਾਰ ਕੀ ਕਰਦੀ ਹੈ? ਕਿਸੇ ਨੂੰ ਝੂਠਾ ਮੁਕਾਬਲਾ ਸ਼ੋਅ ਕਰਦੀ ਹੈ, ਅਸਲ ਦੇ ਵਿੱਚ ਉਹਨੂੰ ਫੜ ਕੇ ਉਹਦੀ ਲੱਤ 'ਚ ਗੋਲੀ ਮਾਰੀ ਜਾਂਦੀ ਹੈ, ਉਹਨੂੰ ਜ਼ਖਮੀ ਕਰਕੇ ਇਹ ਫਿਰ ਸਾਬਤ ਕਰਦੇ ਆ ਕਿ ਪੁਲਿਸ ਦੇ ਨਾਲ ਮੁਕਾਬਲਾ ਹੋਇਆ, ਜਦ ਕਿ ਪੁਲਿਸ ਦਾ ਕਿਸੇ ਦਾ ਕੋਈ ਡੱਕੇ ਦਾ ਨੁਕਸਾਨ ਵੀ ਨਹੀਂ ਹੁੰਦਾ, ਪਰ ਉਹਨਾਂ ਦੀ ਲੱਤ 'ਚ ਗੋਲੀ ਮਾਰ ਕੇ ਜਿਹੜਾ ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ। ਇਹ ਆ ਪੰਜਾਬ ਦੇ ਵਿੱਚ ਇਨਸਾਫ।
ਸੋ ਅੱਜ ਜੋ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਿਰਫ ਕਿ ਹੋਰ ਵੀ ਮੁੱਦਿਆਂ ਤੇ ਕੋਈ ਗੱਲਬਾਤ ਹੈਗੀ?
ਅੱਜ ਸਿਰਫ ਜਿਹੜੇ ਜੇਲ੍ਹਾਂ 'ਚ ਡੱਕੇ ਆ, ਚਾਹੇ ਉਹ ਕਿਸੇ ਵੀ ਵਰਗ ਦੇ ਹੋਣ, ਚਾਹੇ ਉਹ ਘੱਟ ਗਿਣਤੀਆਂ ਦੇ ਲੋਕ ਹੋਣ, ਚਾਹੇ ਉਹ ਸਿੱਖਾਂ ਦੀਆਂ ਜਥੇਬੰਦੀਆਂ ਦੇ ਹੋਣ, ਜਿਨ੍ਹਾਂ ਦੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਜਿਨ੍ਹਾਂ ਦੇ ਕੋਈ ਕੇਸ ਨਹੀਂ ਬਣਦਾ, ਉਹਨਾਂ ਨੂੰ ਸਾਲਾਂ ਬੱਧੀ ਜੇਲ੍ਹਾਂ 'ਚ ਡੱਕਿਆ। ਉਹਨਾਂ ਦੀ ਰਿਹਾਈ ਦੇ ਲਈ ਅੱਜ ਸਾਰੇ ਪੰਜਾਬ ਦੇ ਜਿਹੜੇ ਟੋਲ ਹੈ ਉਹ ਫ੍ਰੀ ਕੀਤੇ ਆ, ਤੇ ਉਹਦੇ ਲਈ ਅਸੀਂ ਜਿਹੜਾ ਆ ਹੁਣ ਦਾ ਜਿਹੜਾ ਸਾਡਾ ਦਾ ਅੱਜ ਦਾ ਪ੍ਰੋਗਰਾਮ ਹੈ ਇਹ ਫ੍ਰੀ ਕਰਨ ਦਾ, ਉਹ ਜਿਹੜਾ ਸਮਾਪਤ ਹੈ। ਇੱਥੇ ਅਸੀਂ ਸਾਰਿਆਂ ਦਾ ਧੰਨਵਾਦ ਵੀ ਕੀਤਾ। ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਵਿੱਚ ਮਜ਼ਦੂਰਾਂ ਦੀਆਂ ਵੀ ਸੀ, ਤੇ ਬਹੁਤ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਵਾਲੇ ਵੀ ਜਿਹੜੇ ਆਗੂ ਆਏ ਸੀ, ਉਹ ਸਾਰੇ ਵੀ ਜਿਹੜਾ ਆ ਆਪਣਾ ਆਪਣਾ ਇਸੇ ਗੱਲ ਲਈ ਉਹਨਾਂ ਸਾਰਿਆਂ ਨੇ ਇੱਕ ਮਤੇ ਆ ਅਸੀਂ ਵੀ ਇਹਨਾਂ ਨੂੰ ਜਿਹੜਾ ਆ ਫੌਰੀ ਜਿਹੜਾ ਰਿਹਾਈ ਕੀਤੀ ਜਾਵੇ, ਨਹੀਂ ਤਾਂ ਕੇਂਦਰ ਸਰਕਾਰ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਕੋਈ ਪ੍ਰੋਗਰਾਮ ਵੀ ਜਿਹੜਾ ਉਲੀਕਿਆ ਜਾ ਸਕਦਾ, ਜਿਹਦੇ ਲਈ ਸਰਕਾਰ ਨੂੰ ਅੱਜ ਤਾੜਨਾ ਕਰਦੇ ਆ ਵੀ ਸਰਕਾਰੇ ਇਹਨਾਂ ਨੂੰ ਜਿਹੜਾ ਫੌਰੀ ਰਿਹਾ ਕਰੋ।
ਮਿਹਰਬਾਨੀ ਜੀ।